ਜੇ ਬਾਬੇ ਬੁਰਜ ਖਲੀਫਾ ਉੱਤੇ ਚਲੇ ਗਏ ਤਾਂ ਕੀ ਹੋਇਆ, ਮੈਨੂੰ ਟੋਕਣ ਦਾ ਕੋਈ ਹੱਕ ਨਹੀਂ। ਵਿਰੋਧੀਆਂ ਨੂੰ ਜੋਨੀ ਬਾਬੇ ਨੇ ਹੋਰ ਦੇਖੋ ਕੀ ਕੁਝ ਕਿਹਾ।
ਤੀਹ ਸਾਲ ਹੋ ਗਏ ਦਾਸ ਨੂੰ ਕੀਰਤਨ ਕਰਦਿਆਂ। ਜਿੱਦੇ ਮੈਂ ਪਹਿਲੇ ਦਿਨ ਕੀਰਤਨ ਸ਼ੁਰੂ ਕੀਤਾ ਸੀ, ਉਸ ਦਿਨ ਸੌ ਰੁਪਈਆ ਸਾਨੂੰ ਭੇਟਾ ਮਿਲੀ ਸੀ, ਮੈਨੂੰ ਯਾਦ ਹੈ। ਤੇ ਇੱਕ ਮਾਤਾ ਨੇ ਖੇਸ ਦਿੱਤਾ ਸੀਗਾ ਜਿਹੜਾ ਬੰਬਲਾਂ ਵਾਲਾ ਅੱਗੇ ਪੁਰਾਣਾ ਸੂਤ ਦਾ ਬਣਿਆ ਹੋਇਆ। ਤੋਂ ਮੈਂ ਬੇਨਤੀ ਕਰਦਾ ਵੀ ਤੀਹ ਸਾਲ ਕੀਰਤਨ ਕਰਦਿਆਂ ਨੂੰ ਹੋ ਗਏ, ਵੀ ਜੇ ਅਸੀਂ ਇੱਕ ਦਿਨ ਬੁਰਜ ਖਲੀਫਾ ਤੇ ਚੜ੍ਹ ਗਏ ਉੱਪਰ ਤੇ ਔਰ ਉੱਥੇ ਜਾ ਕੇ ਅਸੀਂ ਬੁਰਜ ਖਲੀਫੇ ਦੀ ਉਹ ਉੱਪਰ ਟੌਪ ਤੇ ਗਏ, ਉੱਥੇ ਵੇਖ ਰਹੇ ਹਾਂ, ਹੱਸ ਖੇਡ ਰਹੇ ਹਾਂ, ਦਸ ਬਾਰਾਂ ਜਾਣੇ ਹਾਂ ਅਸੀਂ। ਤੇ ਇਸ ਦੌਰਾਨ ਮੈਂ ਥੋੜਾ ਜਿਹਾ ਆਪ ਹੀ ਇਸ ਗੱਲ ਨੂੰ ਕਿਹਾ, ਮੈਂ ਕਿਹਾ ਤੁਹਾਨੂੰ ਮੈਂ ਦਿਖਾਉਣਾ ਵੀ ਤਜਰਬਾ ਦਿਖਾਉਣਾ ਇੱਕ। ਮੈਂ ਕਿਹਾ ਕੀਰਤਨ ਸੁਣਨ ਵਾਲੇ ਕਿੰਨੇ ਆ ਤੁਸੀਂ ਦੇਖ ਲਿਆ, ਤੇ ਮੈਂ ਕਿਹਾ ਹੁਣ ਤੁਹਾਨੂੰ ਇੱਕ ਤਜਰਬਾ ਦਿਖਾਉਣਾ। ਮੈਂ ਜਾਣ ਬੁੱਝ ਕੇ ਬੁਰਜ ਖਲੀਫਾ ਤੇ ਉਹ ਹਾਸੇ ਵਾਲੀ ਗੱਲ ਕੀਤੀ, ਬੁਰਜ ਖਲੀਫਾ ਬੁਰਜ ਖਲੀਫਾ, ਜਾਣ ਬੁੱਝ ਕੇ। ਮੈਂ ਇਹਨਾਂ
ਜੇ ਬਾਬੇ ਬੁਰਜ ਖਲੀਫਾ ਉੱਤੇ ਚਲੇ ਗਏ ਤਾਂ ਕੀ ਹੋਇਆ, ਮੈਨੂੰ ਟੋਕਣ ਦਾ ਕੋਈ ਹੱਕ ਨਹੀਂ। ਵਿਰੋਧੀਆਂ ਨੂੰ ਜੋਨੀ ਬਾਬੇ ਨੇ ਹੋਰ ਦੇਖੋ ਕੀ ਕੁਝ ਕਿਹਾ।
ਤੀਹ ਸਾਲ ਹੋ ਗਏ ਦਾਸ ਨੂੰ ਕੀਰਤਨ ਕਰਦਿਆਂ। ਜਿੱਦੇ ਮੈਂ ਪਹਿਲੇ ਦਿਨ ਕੀਰਤਨ ਸ਼ੁਰੂ ਕੀਤਾ ਸੀ, ਉਸ ਦਿਨ ਸੌ ਰੁਪਈਆ ਸਾਨੂੰ ਭੇਟਾ ਮਿਲੀ ਸੀ, ਮੈਨੂੰ ਯਾਦ ਹੈ। ਤੇ ਇੱਕ ਮਾਤਾ ਨੇ ਖੇਸ ਦਿੱਤਾ ਸੀਗਾ ਜਿਹੜਾ ਬੰਬਲਾਂ ਵਾਲਾ ਅੱਗੇ ਪੁਰਾਣਾ ਸੂਤ ਦਾ ਬਣਿਆ ਹੋਇਆ। ਤੋਂ ਮੈਂ ਬੇਨਤੀ ਕਰਦਾ ਵੀ ਤੀਹ ਸਾਲ ਕੀਰਤਨ ਕਰਦਿਆਂ ਨੂੰ ਹੋ ਗਏ, ਵੀ ਜੇ ਅਸੀਂ ਇੱਕ ਦਿਨ ਬੁਰਜ ਖਲੀਫਾ ਤੇ ਚੜ੍ਹ ਗਏ ਉੱਪਰ ਤੇ ਔਰ ਉੱਥੇ ਜਾ ਕੇ ਅਸੀਂ ਬੁਰਜ ਖਲੀਫੇ ਦੀ ਉਹ ਉੱਪਰ ਟੌਪ ਤੇ ਗਏ, ਉੱਥੇ ਵੇਖ ਰਹੇ ਹਾਂ, ਹੱਸ ਖੇਡ ਰਹੇ ਹਾਂ, ਦਸ ਬਾਰਾਂ ਜਾਣੇ ਹਾਂ ਅਸੀਂ। ਤੇ ਇਸ ਦੌਰਾਨ ਮੈਂ ਥੋੜਾ ਜਿਹਾ ਆਪ ਹੀ ਇਸ ਗੱਲ ਨੂੰ ਕਿਹਾ, ਮੈਂ ਕਿਹਾ ਤੁਹਾਨੂੰ ਮੈਂ ਦਿਖਾਉਣਾ ਵੀ ਤਜਰਬਾ ਦਿਖਾਉਣਾ ਇੱਕ। ਮੈਂ ਕਿਹਾ ਕੀਰਤਨ ਸੁਣਨ ਵਾਲੇ ਕਿੰਨੇ ਆ ਤੁਸੀਂ ਦੇਖ ਲਿਆ, ਤੇ ਮੈਂ ਕਿਹਾ ਹੁਣ ਤੁਹਾਨੂੰ ਇੱਕ ਤਜਰਬਾ ਦਿਖਾਉਣਾ। ਮੈਂ ਜਾਣ ਬੁੱਝ ਕੇ ਬੁਰਜ ਖਲੀਫਾ ਤੇ ਉਹ ਹਾਸੇ ਵਾਲੀ ਗੱਲ ਕੀਤੀ, ਬੁਰਜ ਖਲੀਫਾ ਬੁਰਜ ਖਲੀਫਾ, ਜਾਣ ਬੁੱਝ ਕੇ। ਮੈਂ ਇਹਨਾਂ ਸਿੰਘਾਂ
ਜੇ ਬਾਬੇ ਬੁਰਜ ਖਲੀਫਾ ਉੱਤੇ ਚਲੇ ਗਏ ਤਾਂ ਕੀ ਹੋਇਆ, ਮੈਨੂੰ ਟੋਕਣ ਦਾ ਕੋਈ ਹੱਕ ਨਹੀਂ। ਵਿਰੋਧੀਆਂ ਨੂੰ ਜੋਨੀ ਬਾਬੇ ਨੇ ਹੋਰ ਦੇਖੋ ਕੀ ਕੁਝ ਕਿਹਾ।
ਤੀਹ ਸਾਲ ਹੋ ਗਏ ਦਾਸ ਨੂੰ ਕੀਰਤਨ ਕਰਦਿਆਂ। ਜਿੱਦੇ ਮੈਂ ਪਹਿਲੇ ਦਿਨ ਕੀਰਤਨ ਸ਼ੁਰੂ ਕੀਤਾ ਸੀ, ਉਸ ਦਿਨ ਸੌ ਰੁਪਈਆ ਸਾਨੂੰ ਭੇਟਾ ਮਿਲੀ ਸੀ, ਮੈਨੂੰ ਯਾਦ ਹੈ। ਤੇ ਇੱਕ ਮਾਤਾ ਨੇ ਖੇਸ ਦਿੱਤਾ ਸੀਗਾ ਜਿਹੜਾ ਬੰਬਲਾਂ ਵਾਲਾ ਅੱਗੇ ਪੁਰਾਣਾ ਸੂਤ ਦਾ ਬਣਿਆ ਹੋਇਆ। ਤੋਂ ਮੈਂ ਬੇਨਤੀ ਕਰਦਾ ਵੀ ਤੀਹ ਸਾਲ ਕੀਰਤਨ ਕਰਦਿਆਂ ਨੂੰ ਹੋ ਗਏ, ਵੀ ਜੇ ਅਸੀਂ ਇੱਕ ਦਿਨ ਬੁਰਜ ਖਲੀਫਾ ਤੇ ਚੜ੍ਹ ਗਏ ਉੱਪਰ ਤੇ ਔਰ ਉੱਥੇ ਜਾ ਕੇ ਅਸੀਂ ਬੁਰਜ ਖਲੀਫੇ ਦੀ ਉਹ ਉੱਪਰ ਟੌਪ ਤੇ ਗਏ, ਉੱਥੇ ਵੇਖ ਰਹੇ ਹਾਂ, ਹੱਸ ਖੇਡ ਰਹੇ ਹਾਂ, ਦਸ ਬਾਰਾਂ ਜਾਣੇ ਹਾਂ ਅਸੀਂ। ਤੇ ਇਸ ਦੌਰਾਨ ਮੈਂ ਥੋੜਾ ਜਿਹਾ ਆਪ ਹੀ ਇਸ ਗੱਲ ਨੂੰ ਕਿਹਾ, ਮੈਂ ਕਿਹਾ ਤੁਹਾਨੂੰ ਮੈਂ ਦਿਖਾਉਣਾ ਵੀ ਤਜਰਬਾ ਦਿਖਾਉਣਾ ਇੱਕ। ਮੈਂ ਕਿਹਾ ਕੀਰਤਨ ਸੁਣਨ ਵਾਲੇ ਕਿੰਨੇ ਆ ਤੁਸੀਂ ਦੇਖ ਲਿਆ, ਤੇ ਮੈਂ ਕਿਹਾ ਹੁਣ ਤੁਹਾਨੂੰ ਇੱਕ ਤਜਰਬਾ ਦਿਖਾਉਣਾ। ਮੈਂ ਜਾਣ ਬੁੱਝ ਕੇ ਬੁਰਜ ਖਲੀਫਾ ਤੇ ਉਹ ਹਾਸੇ ਵਾਲੀ ਗੱਲ ਕੀਤੀ, ਬੁਰਜ ਖਲੀਫਾ ਬੁਰਜ ਖਲੀਫਾ, ਜਾਣ ਬੁੱਝ ਕੇ। ਮੈਂ ਇਹਨਾਂ ਸਿੰਘਾਂ
ਜੇ ਬਾਬੇ ਬੁਰਜ ਖਲੀਫਾ ਉੱਤੇ ਚਲੇ ਗਏ ਤਾਂ ਕੀ ਹੋਇਆ, ਮੈਨੂੰ ਟੋਕਣ ਦਾ ਕੋਈ ਹੱਕ ਨਹੀਂ। ਵਿਰੋਧੀਆਂ ਨੂੰ ਜੋਨੀ ਬਾਬੇ ਨੇ ਹੋਰ ਦੇਖੋ ਕੀ ਕੁਝ ਕਿਹਾ।
ਤੀਹ ਸਾਲ ਹੋ ਗਏ ਦਾਸ ਨੂੰ ਕੀਰਤਨ ਕਰਦਿਆਂ। ਜਿੱਦੇ ਮੈਂ ਪਹਿਲੇ ਦਿਨ ਕੀਰਤਨ ਸ਼ੁਰੂ ਕੀਤਾ ਸੀ, ਉਸ ਦਿਨ ਸੌ ਰੁਪਈਆ ਸਾਨੂੰ ਭੇਟਾ ਮਿਲੀ ਸੀ, ਮੈਨੂੰ ਯਾਦ ਹੈ। ਤੇ ਇੱਕ ਮਾਤਾ ਨੇ ਖੇਸ ਦਿੱਤਾ ਸੀਗਾ ਜਿਹੜਾ ਬੰਬਲਾਂ ਵਾਲਾ ਅੱਗੇ ਪੁਰਾਣਾ ਸੂਤ ਦਾ ਬਣਿਆ ਹੋਇਆ। ਤੋਂ ਮੈਂ ਬੇਨਤੀ ਕਰਦਾ ਵੀ ਤੀਹ ਸਾਲ ਕੀਰਤਨ ਕਰਦਿਆਂ ਨੂੰ ਹੋ ਗਏ, ਵੀ ਜੇ ਅਸੀਂ ਇੱਕ ਦਿਨ ਬੁਰਜ ਖਲੀਫਾ ਤੇ ਚੜ੍ਹ ਗਏ ਉੱਪਰ, ਤੇ ਔਰ ਉੱਥੇ ਜਾ ਕੇ ਅਸੀਂ ਬੁਰਜ ਖਲੀਫੇ ਦੀ ਉਹ ਉੱਪਰ ਟੌਪ ਤੇ ਗਏ, ਉੱਥੇ ਵੇਖ ਰਹੇ ਹਾਂ, ਹੱਸ ਖੇਡ ਰਹੇ ਹਾਂ, ਦਸ ਬਾਰਾਂ ਜਾਣੇ ਹਾਂ ਅਸੀਂ। ਤੇ ਇਸ ਦੌਰਾਨ ਮੈਂ ਥੋੜਾ ਜਿਹਾ ਆਪ ਹੀ ਇਸ ਗੱਲ ਨੂੰ ਕਿਹਾ, ਮੈਂ ਕਿਹਾ ਤੁਹਾਨੂੰ ਮੈਂ ਦਿਖਾਉਣਾ ਵੀ ਤਜਰਬਾ ਦਿਖਾਉਣਾ ਇੱਕ। ਮੈਂ ਕਿਹਾ ਕੀਰਤਨ ਸੁਣਨ ਵਾਲੇ ਕਿੰਨੇ ਆ ਤੁਸੀਂ ਦੇਖ ਲਿਆ, ਤੇ ਮੈਂ ਕਿਹਾ ਹੁਣ ਤੁਹਾਨੂੰ ਇੱਕ ਤਜਰਬਾ ਦਿਖਾਉਣਾ। ਮੈਂ ਜਾਣ ਬੁੱਝ ਕੇ ਬੁਰਜ ਖਲੀਫਾ ਤੇ ਉਹ ਹਾਸੇ ਵਾਲੀ ਗੱਲ ਕੀਤੀ, ਬੁਰਜ ਖਲੀਫਾ ਬੁਰਜ ਖਲੀਫਾ, ਜਾਣ ਬੁੱਝ ਕੇ। ਮੈਂ ਇਹਨਾਂ ਸਿੰਘਾਂ